ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਯੂਐਸ ਦੇ ਵਿੱਚ ਇੱਕ ਨਿਊਜ਼ੀਲੈਂਡ ਦੀ ਮਹਿਲਾ ਨੂੰ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਜਾਂਦੇ ਹਾਂ ਕਿ ਪੈਟ੍ਰਿਸ਼ੀਆ ਮੈਖੇ ਨਾਮ ਦੀ ਇਹ ਮਹਿਲਾ, ਜਿਸ ਦੀ ਉਮਰ ਅਠਾਹਠ ਸਾਲ ਦੱਸੀ ਜਾ ਰਹੀ ਹੈ, ਆਪਣੇ ਪਤੀ ਦੇ ਨਾਲ ਯੂਐਸ ਦੇ ਵਿੱਚ ਛੁੱਟੀਆਂ ਬਿਤਾਉਣ ਦੇ ਲਈ ਗਈ ਸੀ। ਕੈਲੀਫੋਰਨੀਆ ਦੇ ਫੈਸ਼ਨ ਆਈਲੈਂਡ ਸ਼ਾਪਿੰਗ ਸੈਂਟਰ ਦੇ ਬਾਹਰ ਦੋ ਲੁਟੇਰਿਆਂ ਦੇ ਵੱਲੋਂ ਇਹਨਾਂ ਨੂੰ ਅ, ਲੁੱਟਣ ਦੇ ਇਰਾਦੇ ਦੇ ਨਾਲ ਉਹ ਇਹਨਾਂ ਕੋਲ ਗਏ। ਇਸ ਤੋਂ ਬਾਅਦ ਉਹਨਾਂ ਨੇ ਮਹਿਲਾ ਦੇ ਉੱਤੇ ਗੋਲੀਆਂ ਚਲਾਈਆਂ। ਇਸ ਤੋਂ ਬਾਅਦ ਤੀਜੇ ਲੁਟੇਰੇ ਦੇ ਵੱਲੋਂ ਮਹਿਲਾ ਨੂੰ ਕਾਰ ਦੇ ਨਾਲ ਟੱਕਰ ਵੀ ਮਾਰੀ ਗਈ, ਜਿਸ ਤੋਂ ਬਾਅਦ ਇਸ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ। ਨਿਊਪੋਰਟ ਬੀਚ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਆਈ ਸਟੇਟਮੈਂਟ ਦੇ ਮੁਤਾਬਿਕ ਉਹਨਾਂ ਵੱਲੋਂ ਤਿੰਨ ਜਾਣਿਆਂ ਨੂੰ ਕੁਝ ਸਮੇਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਮੁਤਾਬਿਕ ਇਹ ਅ, ਕਾਫੀ ਮੰਦਭਾਗੀ ਘਟਨਾ ਹੈ। ਉਧਰ auckland ਦੇ ਡਿਪਟੀ ਮੇਅਰ ਡੈਂਸਲੀ ਸਿੰਪਸਨ ਦੇ ਮ- ਵੱਲੋਂ ਵੀ ਇਸ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਨਿਊਜ਼ੀਲੈਂਡ auckland ਦੇ ਵਿੱਚ ਵਸਦੇ ਇਸ ਮਹਿਲਾ ਦੇ ਪਰਿਵਾਰ ਦੇ ਅ, ਪਰਿਵਾਰ ਹਜੇ ਤੱਕ ਸਦਮੇ ਦੇ ਵਿੱਚ ਹੈ ਤੇ ਨਿਊਜ਼ੀਲੈਂਡ Bharat ਦੇ ਵਿੱਚੋਂ ਇਸ ਮਹਿਲਾ ਦੇ ਲਈ ਅ, ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।